ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਸ਼ੁਰੂਆਤ ਕਰਦੇ ਹਾਂ ਨਵੇਂ ਵਲੌਗ ਦੀ। ਟਾਈਮ ਹੋ ਗਿਆ ਜੀ 7:15 ਸਵੇਰ ਦੇ ਤੇ ਉੱਠ ਗਏ ਸੀਗੇ ਅਸੀਂ ਸਾਰੇ ਜਣੇ। ਸਮਰ ਵੀ ਹੁਣੇ ਉੱਠਿਆ ਆ ਤੇ ਠੰਡ ਲੱਗਦੀ ਹੈ ਇਹਨੂੰ, ਕਹੀ ਜਾਂਦਾ ਰਜਾਈ ਨਹੀਂ ਨੇ, ਰਜਾਈ ਨਾ ਲਾਓ ਮੇਰੀ। ਸਮਰ, ਰਜਾਈ ਲਾ ਦੋ। ਰਜਾਈ ਕਹਿੰਦਾ ਕੰਬਲ, ਰਜਾਈ ਲਾ ਦੋ। ਵੀਡੀਓ ਕੋ ਲਾਈਕ ਕਰ, ਸਤਿ ਸ਼੍ਰੀ ਅਕਾਲ ਕਰ ਦੋ ਨਾਲੇ। ਸਤਿ ਸ਼੍ਰੀ ਅਕਾਲ। ਓਏ, ਸਤਿ ਸ਼੍ਰੀ ਅਕਾਲ।
ਗੱਲ ਕਰੀਏ ਇਹ, ਸਤਿ ਸ਼੍ਰੀ ਅਕਾਲ ਕਰ ਦੋ।
ਸਤਿ ਸ਼੍ਰੀ ਅਕਾਲ ਕਰੋ ਪੁੱਤ। ਤੇ ਰੋਜ਼ ਹੀ ਨਾ ਹੁਣ ਫੇਰ ਦੇਖੋ ਮੀਂਹ ਆ ਜਾਂਦਾ ਆ। ਆਉਂਦਾ ਸਵੇਰ ਨੂੰ ਆ ਜਦੋਂ ਕੰਮ ਤੇ ਜਾਣਾ ਹੁੰਦਾ ਇਹਨਾਂ ਨੇ। ਕੰਮ ਦੇ ਟਾਈਮ ਨਾਲ ਮੀਂਹ ਆ ਜਾਂਦਾ, 9-10 ਵਜੇ ਤੱਕ ਪੈਂਦਾ, ਮੁੜ ਕੇ ਸਾਰਾ ਦਿਨ ਮੀਂਹ ਫੇਰ ਪੈਂਦਾ ਨਹੀਂ ਹੈਗਾ ਤੇ ਮਤਲਬ ਛੁੱਟੀ ਹੋ ਜਾਂਦੀ ਕੰਮ ਤੋਂ। ਤੇ ਹੁਣ ਵੀ 7:30 ਹੋ ਚੱਲੇ ਆ ਤੇ ਮੀਂਹ ਹਜੇ ਵੀ ਕਾਫੀ ਰਚਮਾ ਜਿਹਾ ਪੈਂਦਾ ਆ। ਤੇ ਅਸੀਂ ਲਾਹ ਦਿੱਤੀ ਆ ਉੱਪਰੋਂ ਤਰਪਾਲ ਜਿਹੜੀ ਪਾਈ ਸੀ, ਉਹ ਫਟੀ ਜਾਂਦੀ ਸੀ ਧੁੱਪਾਂ ਨਾਲ, ਫਟ ਵੀ ਗਈ ਆ ਥੋੜ੍ਹੀ ਜਿਹੀ ਵਿੱਚੋਂ ਤੇ ਹੁਣ ਉਹਦਾ ਪਾਉਣ ਦਾ ਕੋਈ ਫਾਇਦਾ ਨਹੀਂ ਹੈਗਾ। ਤੇ ਉਹ ਜਿੱਦਣ ਅਸੀਂ ਲਾਹਤੀ, ਉੱਦਣ ਹੀ ਰਾਤ ਨੂੰ ਮੀਂਹ ਆ ਗਿਆ ਨਾ। ਜਿੱਦਣ ਅਸੀਂ ਇਹ ਤਰਪਾਲ ਸ਼ਾਮ ਨੂੰ ਲਾਈ, ਉੱਦਣ ਹੀ ਰਾਤ ਤੋਂ ਮੀਂਹ ਪੈਣ ਲੱਗ ਪਿਆ ਪਰਸੋਂ ਤੋਂ। ਤੇ ਰੋਜ਼ ਹੀ ਆ ਜਾਂਦਾ ਮੀਂਹ। ਕੱਲ੍ਹ ਵੀ ਛੁੱਟੀ ਹੋ ਗਈ ਮੀਂਹ ਕਰਕੇ। ਅੱਜ ਦੇਖੋ ਕਿੱਦਾਂ ਹੁੰਦੀ। ਅੱਜ ਵੀ ਬਹੁਤ ਜ਼ਿਆਦਾ ਬੱਦਲ ਆ ਕਿਉਂਕਿ ਇੰਨਾ ਹਨੇਰ ਜਿਹਾ ਹੋਇਆ ਆ। ਟਾਈਮ 7:30 ਹੋਣ ਵਾਲੇ ਆ, ਇਸ ਵੇਲੇ ਧੁੱਪ ਵੀ ਨਿਕਲ ਆਉਂਦੀ ਆ ਤੇ ਹੁਣ ਤਾਂ ਕਾਫੀ ਜ਼ਿਆਦਾ ਹਨੇਰਾ ਹੋਇਆ, ਜਿੱਦਾਂ ਹਜੇ 6 ਕੁ ਵਜੇ ਹੁੰਦੇ ਆ, ਇੱਦਾਂ ਲੱਗਦਾ ਆ। ਬਾਕੀ ਦੇਖਦੇ ਆ ਕਿੱਦਾਂ ਹੁੰਦੀ ਹੁਣ। ਤੇ ਕੱਲ੍ਹ ਮੈਂ ਉਹ ਸਲਵਾਰ ਹੁਣ ਕੱਟ ਕੇ ਰੱਖੀ ਆ, ਸ਼ਾਮੀ ਰੱਖੀ ਸੀਗੀ, ਇੱਕ ਸੀਤੀ ਕੱਲ੍ਹ ਤੇ ਉਹ ਪਰਸੋਂ ਕੱਟੀ ਸੀਗੀ ਤੇ ਹੁਣ ਇਹ ਅੱਜ ਸੀਊਂਗੀ। ਇੱਦਾਂ ਬਸ ਅੱਜ ਕੱਲ੍ਹ ਜਾਂ ਪਰਸੋਂ ਦੁਪਹਿਰ ਕੁ ਜੇ ਤੱਕ ਹਨਾ ਆਪਾਂ ਕੱਪੜਿਆਂ ਦਾ ਕੰਮ ਨਿਬੇੜਨਾ। ਇੱਕ ਸੂਟ ਸੀਣਾ ਆਇਆ ਆ ਤੇ ਦੋ ਸੂਟ ਮੇਰੇ ਆ, ਉਹ ਸੀਣੇ ਆ ਹੁਣ ਆਪਾਂ 9 ਤਰੀਕ ਤੋਂ ਪਹਿਲਾਂ ਪਹਿਲਾਂ, 9 ਤਰੀਕ ਤੱਕ ਸੀਣੇ ਆ, ਦੁਪਹਿਰ ਤੱਕ ਵਿਹਲੇ ਹੋ।
ਥੱਲੇ ਆ ਗਿਆ ਹੈ ਨਾ।
10 ਤਰੀਕ ਦੇ ਵਰਤ ਆ। ਕੀ ਕਹਿੰਦੇ ਆ ਤੁਸੀਂ? ਓ ਸੋਨੂ।
ਕੀ ਆ ਸਮਰ?
ਕੀ ਕਹਿੰਦਾ ਜੀ ਮੋ ਬੱਚਾ? ਮੈਂ ਬੱਚਾ ਕੀ, ਤੁਸੀਂ ਸਤਿ ਸ਼੍ਰੀ ਅਕਾਲ ਨਹੀਂ ਪਾਉਣੀ ਪਈ, ਨਹੀਂ ਕਹਿਣਾ ਗੰਦਾ ਬੱਚਾ ਇਹ ਕਿੰਨਾ ਸਤਿ ਸ਼੍ਰੀ ਅਕਾਲ ਹੀ ਨਹੀਂ ਬੁਲਾਉਂਦਾ।
ਉਹ ਕੀ ਆ ਸਮਰ? ਉਹ ਉੱਤੇ ਕੀ ਆ?
ਸਤਿ ਸ਼੍ਰੀ ਅਕਾਲ ਪਾ ਦੋ ਪਲੀਜ਼, ਹੱਥ ਜੋੜ ਕੇ ਏਦਾਂ ਸਤਿ ਸ਼੍ਰੀ ਅਕਾਲ ਜੀ ਕਹਿ ਦੋ। ਸਤਿ ਸ਼੍ਰੀ ਅਕਾਲ ਜੀ, ਸੋਹਣਾ ਬੱਚਾ ਨਹੀਂ ਤੂੰ?
ਉਹ ਥੱਲੇ ਸਾਈਡ ਦੇ, ਥੱਲੇ।
ਬੱਚੇ ਨਹੀਂ।
ਥੱਲੇ ਛੱਡ ਦੇ।
ਸਮਰ, ਤੁਸੀਂ ਸੋਹਣੇ ਬੱਚੇ ਨਹੀਂ ਫੇਰ ਦੇਖ ਲਾ।
ਚੱਲ ਸਤਿ ਸ਼੍ਰੀ ਅਕਾਲ ਕਰ ਦੋ ਫਿਰ।
ਪੁੱਤ।
ਸਤਿ ਸ਼੍ਰੀ ਅਕਾਲ ਕਰੋ। ਕਰ ਸਤਿ ਸ਼੍ਰੀ ਅਕਾਲ।
ਸੁੱਤਾ ਉੱਠਿਆ।
ਹੂੰ।
ਲੈ ਲਓ ਰਜਾਈ ਫੇਰ। ਰਜਾਈ ਲੈ ਲਓ, ਮੇਰੀ ਆ ਰਜਾਈ, ਮੈਂ ਲੈਣੀ ਆ, ਦੇ ਦਿਓ ਮੈਨੂੰ। ਮੇਰੀ ਰਜਾਈ ਦੇ ਦਿਓ ਮੈਨੂੰ, ਮੇਰੀ ਰਜਾਈ ਦੇ ਦਿਓ, ਮੇਰੀ ਰਜਾਈ ਦੇ ਦਿਓ। ਤੇਰੀ ਆ ਰਜਾਈ? ਲੈ ਲੈ, ਸੌਂ ਜਾ, ਸੌਂ ਜਾ ਵੇ, ਸੌਂ ਜਾ। ਅੱਖਾਂ ਬੰਦ ਕਰੋ। ਲੈ।
ਝਾੜੂ ਚੱਕਣ ਗਿਆ ਆ। ਹੁਣ ਛਤਰੀ ਸਿੱਧੀ ਕਰ ਪਹਿਲਾਂ, ਛਤਰੀ ਉੱਤੇ ਨੂੰ ਕਰ ਲਾ। ਕਰ ਲੋ, ਕਰ ਲੋ, ਸਿੱਧੀ ਕਰ ਲੋ। ਭਿੱਜ ਜਾਣਾ। ਫੜ ਲਾ ਉਹਦੇ ਕੋਲੋਂ।
ਓਏ ਗਿੱਲਾ ਕਰਤਾ। Thank you, thank you. ਇਹ ਪਜਾਮਾ ਪੁੱਤ ਤੇਰਾ ਸਾਰਾ ਹੀ ਗਿੱਲਾ ਹੋ ਗਿਆ, ਅੰਦਰ ਚੱਲ ਜਾ। ਲਓ ਜੀ, ਸਮਰ ਦੇ ਪਾਪਾ ਨੇ ਲਾਤਾ ਪੱਖੇ ਸਾਫ਼ ਕਰ। ਗੰਦੇ ਹੋਏ ਸੀਗੇ ਬਹੁਤ ਜ਼ਿਆਦਾ।
ਆ ਯਾਰ, ਰੰਗ ਲੱਥਾ ਹੈ।
ਉੱਪਰੋਂ ਚੰਗੀ ਤਰ੍ਹਾਂ ਕਰ ਦਿਓ। ਹਜੇ ਇੱਕ ਵਾਰ ਹੋਰ ਹੋਣੇ ਆ ਕਰ। ਇੱਧਰਲਾ ਕਰਤਾ ਆ। ਬਾਕੀ ਆ ਜਿਹੜੇ ਚਿੱਟਾ ਚਿੱਟਾ ਜਿਹਾ ਇੱਦਾਂ ਇਹਨਾਂ ਦੇ ਰੰਗ ਲਏ ਉਹ ਆ, ਤੇ ਉੱਦਾਂ ਐਨ ਚੰਗੀ ਤਰ੍ਹਾਂ ਸਾਫ਼ ਕਰ ਦਿੱਤੇ ਇਹਨਾਂ ਨੇ। ਆਹ ਦੇ ਪਿੰਕ ਕਲਰ ਨਿਕਲਿਆ ਹੈ, ਇਹਦਾ ਨਾਭੀ ਰੰਗ ਨਿਕਲਿਆ ਆ, ਦੇਖ। ਹਾਲ ਦੇਖੋ ਸਾਡੇ ਕਮਰੇ ਦਾ ਕੀ ਹੋਇਆ ਆ। ਆਹ ਲਹਿੰਦਾ ਹੀ ਨੀਗਾ, ਪਤਾ ਨਹੀਂ ਕੀ ਇਹ ਕਾਲੋ ਜੀ ਸਲਾਬ ਦੇ ਨਾਲ ਹੋ ਗਈ ਜਦੋਂ ਮੀਂਹ ਪੈ ਨਾ। ਹੁਣ ਆਹ ਦੇਖੋ ਸਲਾਬਾ ਫੇਰ ਹੋ ਗਿਆ, ਕਿਉਂਕਿ ਮੀਂਹ ਬਹੁਤ ਜ਼ਿਆਦਾ ਪੈ ਗਿਆ ਵਾ।
ਮੀਂਹ ਨੇ ਠੰਡ ਕਰਤੀ, ਪੱਖੇ ਜਮਾਂ ਹੀ ਬੰਦ ਕਰਾਤੇ ਹਨਾ। ਕੂਲਰ ਦੀ ਵੀ ਮੈਂ ਕਹਿੰਦੀ ਉੱਥੇ ਸੈਟਿੰਗ ਕਰ ਦਿਓ ਯਾਰ ਹੁਣੀ।
ਕਿੱਥੇ?
ਉੱਥੇ ਖੂੰਜੇ 'ਚ ਹੀ। ਇੱਕ ਬੋਰਾ ਹੀ ਆ ਲੱਕੜਾਂ ਦਾ, ਅੱਧਾ ਕੁ ਹੀ ਆ ਬਸ, ਉਹ ਇਹਦੇ ਉੱਤੇ ਰੱਖ ਦਿਓ। ਆਹ ਤਾਕੀ 'ਚ ਰੱਖ ਦਿਓ ਛਤਰੀ। ਕੂਲਰ ਇੱਥੇ ਪਿਆ ਨਾ, ਇੱਥੇ ਲੰਘਣ ਨੂੰ ਜਗ੍ਹਾ ਨਹੀਂ ਹੈਗੀ ਤੇ ਹੁਣ ਲਾ ਹੋਣਾ ਨਹੀਂ ਹੈਗਾ ਇਹ। ਕਿੰਨਾ ਪਿੱਛੇ ਤੁਹਾਡੇ ਭੈੜਾ ਜਿਹਾ ਲੱਗਦਾ ਪਿਆ ਕੰਧਾਂ ਕੁੰਧਾਂ ਹੀ। ਹਾਂਜੀ, ਇੱਥੇ ਆਪਾਂ ਲੱਗ ਗਏ ਸੀਗੇ ਜੀ ਵਿਹੜੇ ਦੀ ਸਫਾਈ ਕਰਨ, ਕਿਉਂਕਿ ਨਾ ਜਿਹੜਾ ਸਰੀਆ ਪਿਆ ਸੀ ਸਾਡਾ ਨਹੀਂ ਸੀਗਾ, ਇਹ ਸਾਡੇ ਤਾਏ ਦੀ ਨੂੰਹ ਆ, ਉਹਨਾਂ ਦਾ ਆ। ਅਤੇ ਨਾ ਬੋਰੇ ਅਸੀਂ ਰੱਖੀ ਜਾਂਦੇ ਸੀਗੇ ਅਤੇ ਬੋਰੇ ਸਾਰੇ ਗਲੀ ਜਾਂਦੇ ਆ, ਦੋ ਤਿੰਨ ਵਾਰ ਰੱਖ ਦਿੱਤੇ। ਅਤੇ ਇੱਕ ਵਿਹੜੇ ਦੇ ਵਿੱਚ ਖਲਾਰਾ ਬਹੁਤ ਜ਼ਿਆਦਾ ਲੱਗਦਾ ਸੀਗਾ, ਤਾਂ ਕਰਕੇ ਹੁਣ ਸਾਰਾ ਸਰੀਆ ਖਰਾਬ ਤਾਂ ਹੋਇਆ ਹੀ ਆ ਨਾ, ਜੰਗਾਲ ਸਾਰਿਆਂ ਨੂੰ ਲੱਗ ਗਿਆ। ਫਿਰ ਅਸੀਂ ਕਿਹਾ ਚਲੋ ਇੱਧਰ ਨੂੰ ਖੜ੍ਹਾ ਜਿਹਾ ਕਰ ਦਿੰਦੇ ਹਾਂ ਨਾ ਸਾਈਡ ਜਿਹੀ 'ਤੇ, ਅਤੇ ਹੈ ਨਾ ਇੱਥੋਂ ਸਾਰੀ ਸਫਾਈ ਹੋ ਜੂਗੀ। ਅਤੇ ਫਿਰ ਅਸੀਂ ਚੰਗੀ ਤਰ੍ਹਾਂ ਨਾਲ ਹੈ ਨਾ ਇੱਥੋਂ ਝਾੜੂ ਵਗੈਰਾ ਜਿਹੜਾ ਉਹ ਫੇਰ ਦਾਂਗੇ। ਅਤੇ ਸਮਰ ਦੇ ਪਾਪਾ ਮੰਨਦੇ ਨਹੀਂ ਸੀ, ਕਹਿੰਦੇ ਭਾਰਾ ਬਹੁਤ, ਭਾਰਾ ਬਹੁਤ, ਇਹ ਨਹੀਂ ਆਪਣੇ ਤੋਂ ਨਹੀਂ ਚੱਕ ਹੋਣਾ ਹੈਗਾ ਇਕੱਲਿਆਂ ਤੋਂ ਬਈ ਹੈ ਨਾ ਬਹੁਤ ਭਾਰਾ ਹੋਣਾ ਆ। ਅਤੇ ਪਰ ਫਿਰ ਅਸੀਂ ਤਿੰਨ ਜਣਿਆਂ ਨੇ ਰਲ ਕੇ ਉਹ ਕਰ ਲਿਆ ਸੀ। ਇੱਥੇ ਸਮਰ ਦੇ ਚੱਪਲਾਂ ਚੁੱਪਲਾਂ ਜੁੱਤੀਆਂ ਜਿਹੀਆਂ ਸੀਗੀਆਂ, ਉਹ ਵੀ ਅਸੀਂ ਸੈੱਟ ਦਿੱਤੀਆਂ, ਕਿਉਂਕਿ ਫਿਰ ਇਹਦੇ ਆਉਣੀਆਂ ਨਹੀਂ ਸੀਗੀਆਂ, ਇੱਕ ਖਰਾਬ ਖਰੂਬ ਜਿਹੀਆਂ ਹੀ ਹੋਈਆਂ ਸੀ ਤਾਂ ਕਰਕੇ। ਇੱਕ ਆਹ ਸੈਂਡਲ ਅਤੇ ਬੂਟਾਂ ਦਾ ਜੋੜਾ ਸਹੀ ਸੀਗਾ, ਇਹ ਫਿਰ ਰੱਖ ਲਿਆ, ਨਾਲੇ ਇਹਦੇ ਆਉਣ ਵਾਲਾ ਸੀਗਾ ਤਾਂ ਕਰਕੇ। ਅਤੇ ਬਾਕੀ ਬੋਰੇ ਵਗੈਰਾ ਸਾਰੇ ਆਪਾਂ ਢੇਰ 'ਤੇ ਜਿਹੜੇ ਸੈੱਟ ਦੇਵਾਂਗੇ। ਅਤੇ ਹਾਂਜੀ, ਇੱਥੇ ਨਾ ਸੋਫਾ ਜਿਹੜਾ ਅਸੀਂ ਮੂਹਰੇ ਰੱਖਿਆ ਸੀ ਛੋਟਾ ਸਿੰਗਲ ਜਿਹੜਾ ਹੁੰਦਾ, ਅਤੇ ਉਹਦੇ ਨਾਲ ਨਾ ਥੋੜ੍ਹਾ ਜਿਹਾ ਔਖਾ ਜਿਹਾ ਹੋ ਰਿਹਾ ਸੀ ਸਾਨੂੰ। ਅਤੇ ਹੁਣ ਚਲੋ ਆਪਾਂ ਜਿਹੜਾ ਕੂਲਰ ਆ ਉਹ ਚੱਕ ਦਿੱਤਾ ਹੈ ਨਾ, ਅਤੇ ਤਾਂ ਕਰਕੇ ਸੋਫੇ ਜਿਹੜੇ ਉਹ ਸਾਹਮਣੇ ਨੂੰ ਲਾ ਤੇ, ਅਤੇ ਟੇਬਲ ਜਿਹੜਾ ਸੀਗਾ ਛੋਟਾ ਜਿਹਾ ਉਹ ਆਪਾਂ ਖੂੰਜੇ 'ਚ ਰੱਖ ਦਿੱਤਾ। ਅਤੇ ਸੋਫਿਆਂ ਦੇ ਕਵਰ ਵਗੈਰਾ ਥੋੜ੍ਹੇ ਜਿਹੇ ਮੈਂ ਦਿਨ ਅੱਟ ਕੇ ਧੋਊਂਗੀ ਹੈ ਨਾ। ਅਤੇ ਇਹਨਾਂ ਨੂੰ ਮੈਂ ਝਾੜ ਝੂੜ ਕੇ ਹੈ ਨਾ ਚੰਗੀ ਤਰ੍ਹਾਂ ਵਿਛਾ ਤਾ ਸੀ। ਝਾੜੂ ਆਪਾਂ ਫੇਰ ਲਾਂਗੇ ਥੋੜ੍ਹੇ ਬਹੁਤੇ, ਛੱਤ ਜਿਹੜੀ ਉਹ ਝਾੜ ਲਈ ਸੀਗੀ। ਅਤੇ ਬਾਕੀ ਇੱਥੇ ਇਹਨਾਂ ਨੂੰ ਫੋਨ ਆ ਗਿਆ ਸੀ, ਇੱਦੀ ਕੁਛ ਗੱਲਾਂ ਜਿਹੀਆਂ ਕਰਨ ਲੱਗ ਪਏ, ਤਾਂ ਫਿਰ ਹੌਲੀ ਹੌਲੀ ਮੈਂ ਹੈ ਨਾ ਸਾਰੀ ਜਿਹੜੀ ਸਫਾਈ ਆ ਉਹ ਕਰ ਦਿੱਤੀ। ਅਤੇ ਸਮਰ ਦੇ ਪਾਪਾ ਨੂੰ ਛੁੱਟੀ ਹੋ ਗਈ ਸੀਗੀ ਅੱਜ ਮੀਂਹ ਕਰਕੇ, ਤਾਂ ਆਪਾਂ ਛੁੱਟੀ ਦਾ ਪੂਰਾ ਲਾਹਾ ਜਿਹੜਾ ਉਹ ਲੈ ਲਿਆ। ਅਤੇ ਕਿਉਂਕਿ ਫਿਰ ਮੈਨੂੰ ਇਕੱਲੀ ਨੂੰ ਔਖਾ ਹੋ ਜਾਂਦਾ, ਸਮਾਨ ਹੁੰਦਾ ਭਾਰਾ ਤਾਂ ਕਰਕੇ। ਅਤੇ ਫਿਰ ਸਾਰੇ ਆਪਾਂ ਚੰਗੀ ਤਰ੍ਹਾਂ ਜਿਹੜਾ ਆ ਉਹ ਝਾੜੂ ਫੇਰ ਦੇਵਾਂਗੇ। ਸੋਫੇ ਦੇ ਕਵਰ ਜਿਹੜੇ ਸੀ ਸਾਰੇ ਮੈਂ ਝਾੜ ਦਿੱਤੇ ਸੀਗੇ।
ਤੇ ਇੰਨੀ ਅਸੀਂ ਵਰਤੋਂ ਤਾਂ ਨਹੀਂ ਕਰਦੇ ਹੈਗੇ, ਬੈੱਡ 'ਤੇ ਬੈਠੇ ਰਹੀਦਾ, ਕੋਈ ਆਇਆ ਗਿਆ ਹੀ ਜ਼ਿਆਦਾਤਰ ਬਹਿੰਦਾ ਸੋਫਿਆਂ 'ਤੇ। ਤੇ ਬਾਕੀ ਆਪਾਂ ਫੇਰ ਮਸ਼ੀਨ ਮੇਰੀ ਇੱਥੇ ਪਈ ਆ ਹਜੇ, ਕਿਉਂਕਿ ਮੈਂ ਸੀਣਾ ਆ, ਤਾਂ ਕਰਕੇ ਸੂਟ ਵਗੈਰਾ ਸੀ ਰਹੀ ਹਾਂ। ਤੇ ਤਾਕੀ ਤੁਕੀ ਜਿਹੜੀ ਚੰਗੀ ਤਰ੍ਹਾਂ ਆਪਾਂ ਜਿਹੜੀ ਆ ਝਾੜ ਦੇਵਾਂਗੇ। ਲਓ ਜੀ, ਮੈਂ ਮੰਨੀ ਨਹੀਂ, ਮੈਂ ਮੰਨੀ ਨਹੀਂ। ਇਹ ਨਾ ਕਹਿੰਦੇ ਬੇਸਣ ਬਣਾ, ਮੈਂ ਅੱਗੇ ਵੀ ਇੱਕ ਵਾਰ ਬਣਾਇਆ, ਨਹੀਂ ਬਣਦਾ, ਕੜਾਹ ਜਿਹਾ ਬਣ ਜਾਂਦਾ ਸੀ। ਨਹੀਂ ਬਣਿਆ ਸੀ ਨਾ ਅੱਗੇ ਵੀ, ਦੋ ਤਿੰਨ ਵਾਰ ਬਣਾਇਆ। ਖਲਾਰਾ ਦੇਖੋ ਇਹਨੂੰ ਪਾਇਆ, ਇਹ ਦੇਖੋ। ਬਣਾ ਲਿਓ ਹੁਣ ਵਧੀਆ ਜਿਹਾ। ਤੇ ਇਧਰੋਂ ਹੋ ਗਈ ਥੋੜੀ ਜਿਹੀ ਸਫਾਈ ਆਪਣੀ। ਤੇ ਬਾਕੀ ਮੈਂ ਇੱਧਰਲਾ ਅੰਦਰ ਝਾੜ ਝੂੜ ਕੇ ਹਟੀ ਸੀਗੀ। ਤੇ ਬਾਹਲਾ ਤਾਂ ਆਪਾਂ ਨਹੀਂ ਉਹ ਕੀਤਾ, ਕਿਉਂਕਿ ਸਫਾਈ ਅਸੀਂ ਬੈੱਡ ਬੁੱਡ ਇੱਧਰ ਨੂੰ ਕੀਤੇ ਹੋਈ ਆ। ਤੇ ਇੱਧਰੋਂ ਵੀ ਥੋੜਾ ਜਿਹਾ ਵੇਹਲ ਆ, ਨਾਲੋਂ ਥੋੜਾ ਫੇਰ ਹੋ ਜਾਂਦਾ ਆ। ਤੇ ਇੱਥੋਂ ਫੇਰ ਲਈਦਾ, ਹੈ ਨਹੀਂ ਜਿੱਦਾਂ ਗੰਦ ਇੱਧਰ ਨੂੰ। ਤੇ ਅਲਮਾਰੀ ਦਾ ਮੈਂ ਉਹ ਵਿਛਾ ਤਾ ਸੀ ਸਾਫ਼ ਕਰਕੇ ਸ਼ੀਸ਼ੇ ਵੀ। ਤੇ ਆਹ ਡਰੈਸਿੰਗ ਟੇਬਲ ਦੇ ਕਰਨਾ ਜਿਹੜਾ ਸਮਾਨ ਸਿੱਟਣ ਵਾਲਾ ਨਾ, ਹੁਣ ਆਪਾਂ ਫਾਲਤੂ ਸਮਾਨ ਜਿਹੜਾ ਉਹ ਸੱਟ ਦੇਣਾ ਆ, ਇਹਦੀ ਸਫਾਈ ਕਰਾਂਗੇ। ਤੇ ਸੋਫੇ ਹੁਣ ਆਪਾਂ ਇੱਦਾਂ ਲਾ ਤੇ, ਉਹ ਬੋਰਡ ਵਗੈਰਾ ਮੈਂ ਚੱਕਦੀ ਆ, ਉਹਨਾਂ ਨੂੰ ਰੱਖਦੀ ਕਿਤੇ ਪਾਸੇ। ਉਹ ਕੂਲਰ ਕਾਲਰ ਲਾਉਣ ਨੂੰ ਰੱਖਿਆ ਸੀਗਾ। ਤੇ ਸੋਫੇ ਇੱਦਾਂ ਲਾ ਤੇ, ਇੱਥੋਂ ਜਿਹੜਾ ਕੂਲਰ ਰੱਖਿਆ ਸੀ ਉਹ ਥਾਂ ਖੁੱਲ ਗਿਆ। ਤੇ ਕਿਉਂਕਿ ਹਜੇ ਦਿਲ ਜਿਹਾ ਨਹੀਂ ਕਰਦਾ ਹੈਗਾ ਸਮਾਨ, ਤੁਹਾਨੂੰ ਪਤਾ ਬਿੱਡਾਂ 'ਚ ਕਾਫੀ ਜ਼ਿਆਦਾ ਹੁੰਦਾ ਆ, ਤਾਂ ਫਿਰ ਕੱਢਣਾ ਔਖਾ ਆ। ਤਾਂ ਹਜੇ ਸਮਰ ਦੇ ਪਾਪਾ ਮੰਨਦੇ ਨਹੀਂ ਹੈਗੇ। ਤੇ ਅੱਜ ਇਹਨਾਂ ਦਾ ਕਾਫੀ ਟਾਈਮ ਦੀ ਇਹਨਾਂ ਨੂੰ ਮੈਂ ਕਹਿੰਦੀ ਸੀ, ਇਹ ਸਰੀਆ ਆਪਾਂ ਇੱਥੇ ਚੱਕ ਦਈਏ, ਖੜਾ ਕਰ ਦਿੰਦੇ ਆ ਉੱਧਰ ਨੂੰ। ਆ ਜਾ, ਆ ਜਾ ਦੌੜ ਕੇ। ਵਾਓ ਸੋਨਾ ਬਾਬੂ, ਇੱਧਰ ਸਤਿ ਸ਼੍ਰੀ ਅਕਾਲ ਕਰ ਦੋ, ਸਤਿ ਸ਼੍ਰੀ ਅਕਾਲ। ਇਹਦਾ ਹੱਥ ਜੋੜ ਕੇ ਵੀਡੀਓ को ਲਾਈਕ ਵੀ ਕਰ ਦੋ, ਵੀਡੀਓ को ਲਾਈਕ ਕਰ ਦੋਗੇ? ਹਾਂ, ਗੁੱਡ ਬੁਆਏ। ਤੇ ਸਾਰੇ ਕਰਤੇ ਹੁਣ ਇੱਧਰੋਂ ਵੀ ਮੈਂ ਥੋੜਾ ਜਿਹਾ ਝਾੜੂ ਝੂੜੂ ਫੇਰ ਲਵਾਂ, ਕੱਢ ਲਵਾਂ। ਸਵੇਰੇ ਰੋਟੀ ਰੂਟੀ ਬਣਾਈ ਸੀਗੀ ਤੇ ਹੁਣ ਸਵਾਹ ਕੱਢੀ ਆ, ਤਾਂ ਚੁੱਲ੍ਹਾ ਪਰੇ ਨੂੰ ਕੀਤਾ ਸੀ। ਤੇ ਇੱਧਰਲੇ ਕਮਰੇ ਚੋਂ ਪਹਿਲਾਂ ਕੱਢ ਲਿਆਵਾਂ ਮੈਂ, ਤੇ ਫਿਰ ਮੈਂ ਫੇਰਦੀ ਆ। ਫਿਰ ਨਹਾਉਂਦੇ ਨਹੁੰਦੇ ਆ, ਤਾਂ ਫਿਰ ਆਪਾਂ ਸ਼ਾਮ ਦੇ ਰੋਟੀ ਪਾਣੀ ਦੁਆਲੇ ਮੈਂ ਹੁੰਦੀ ਆ। ਅੱਜ ਆਪਾਂ ਬਣਾਉਣੀ ਆ ਜੀ ਗੋਭੀ, ਗੋਭੀ ਲਈ ਆ। ਫੁੱਲ ਦੇਖੋ ਕਿੰਨੇ ਕਿੰਨੇ ਕੁ, ਤੇ ਇਹ ਬਣਾਉਣੀ ਆ ਅੱਜ। ਦਿਖਾਇਓ।
ਬਣ ਜੂ? ਕੀ ਲੱਗਦਾ, ਬਣ ਜੂ?
ਜੋ ਬਣ ਗਿਆ, ਖਾ ਲੈਣਾ ਆਪਾਂ ਨੇ।
ਉੱਦਾਂ ਦਾ ਸਵਾਦ ਹੀ ਹੋਣਾ ਤੁਹਾਨੂੰ ਤਾਂ ਲੱਗਦਾ ਨਾ। ਕੜਾਹ ਜਿਹਾ ਵੀ ਵਧੀਆ ਹੀ ਹੁੰਦਾ, ਬੇਸਣ ਦਾ ਕੜਾਹ ਖਾਣਾ ਵੀ ਵਧੀਆ ਹੀ ਹੁੰਦਾ ਹਨਾ। ਜਿੱਦਾਂ ਮੈਂ ਕੜਾਹ ਬਣਾਇਆ ਉੱਦਾਂ ਹੀ ਬਣਨਾ ਇਹ ਕਿ ਪਾਣੀ ਦਾ ਛਿੱਟਾ ਮਾਰਦੇ ਆ? ਮਾਰਿਆ? ਮੈਨੂੰ ਲੱਗਦਾ ਘੇ ਚੰਗਾ ਹੀ ਸੁੱਟਿਆ ਨਾ, ਹਨਾ? ਹਨਾ?
ਚੰਗਾ ਹੀ ਸੁੱਟਿਆ, ਜ਼ਿਆਦਾ ਡਿੱਗ ਗਿਆ, ਬੇਸਣ ਘੱਟ ਪੈ ਗਿਆ, ਘੀ ਜ਼ਿਆਦਾ ਪੈ ਗਿਆ।
ਤਾਂ ਹੀ। ਹਾਂ। ਹਾਂ, ਅਸੀਂ ਪਤਾ ਕਿੰਨੀ ਉਹ ਕਰਕੇ ਜੋੜਦੇ ਆ। ਅਸੀਂ ਪਿੰਨੀਆਂ ਬਣਾਉਣੀਆਂ ਆ।
ਮੈਂ ਦੋਨੇ ਮਿਕਸ ਕੀਤੇ ਆ, ਮੈਂ ਕਿਹੜਾ ਇਕੱਲਾ
ਲੈ ਕੇ ਦਊਂਗੇ ਸਮਾਨ ਹੈ ਨਾ ਬਈ। ਅਸੀਂ ਸਿਆਲਾਂ ਨੂੰ ਆਪਾਂ ਖਾਂਦੇ ਤਾਂ ਹੁੰਨੇ ਆ ਬਣਾ ਕੇ, ਤਾਂ ਘੇ ਜੋੜਦੇ ਹੁੰਦੇ ਗਰਮੀਆਂ 'ਚ। ਸਹੀ ਆ, ਕੰਮ ਆਉਂਦਾ ਨਾ ਦੇਸੀ ਘੇ। ਥੋੜ੍ਹੀ ਖੇਚਲ ਹੁੰਦੀ ਵੀ ਦੁੱਧ ਉਬਾਲ ਕੇ ਰੱਖਣੇ ਪੈਂਦੇ, ਉੱਦੇ ਵੀ ਉਬਾਲੀ ਦਾ ਹੀ ਆ, ਕਿਉਂਕਿ ਸਮਰ ਦਾ ਉਬਾਲਣਾ ਪੈਂਦਾ ਆ, ਫਿਰ ਨਾਲ ਲੱਗਦਾ ਦੂਜਾ ਵੀ ਉਬਾਲੀ ਦਾ। ਅੱਗੇ ਆਦਤ ਪੈ ਗਈ ਸੀ, ਹੁਣ ਸਮਰ ਦਾ ਸ਼ਾਮ ਨੂੰ ਮਿਲਦਾ ਅਤੇ ਜਿਹੜਾ ਸਾਡੀ ਚਾਹ ਚੂਹ ਵਾਲਾ ਹੁੰਦਾ ਆ, ਮੱਝ ਦਾ ਦੁੱਧ ਲਿਆਈ ਦਾ, ਉਹ ਸਵੇਰ ਨੂੰ ਮਿਲਦਾ ਆ। ਚਲੋ ਬਣਾ ਲਓ।
ਬਣ ਗਿਆ ਹੀ, ਵਿੱਚ ਰੱਖਤਾ ਪਲੇਟ ਦੇ। ਠੰਡਾ ਹੋਊਗਾ ਹੁਣ, ਫਿਰ ਦੇਖਾਂਗੇ ਕੀ ਸਵਾਦ ਆਉਂਦਾ ਕੀ ਨਹੀਂ। ਰੱਖਾਂਗੇ 2-3 ਘੰਟੇ।
ਹਾਂਜੀ, ਲਓ ਜੀ, ਇੱਥੇ ਮੈਂ ਨਾ ਸਬਜ਼ੀ ਜਿਹੜੀ ਆਪਣੀ ਬਣੀ ਜਾਂਦੀ ਸੀਗੀ ਅਤੇ ਥੋੜ੍ਹਾ ਜਿਹਾ ਆਟਾ ਪਿਆ ਸੀ ਅਤੇ ਥੋੜ੍ਹਾ ਜਿਹਾ ਮੈਂ ਕਿਹਾ ਚਲੋ ਹੋਰ ਗੁੰਨ ਲੈਂਦੀ, ਥੋੜ੍ਹਾ ਘੱਟ ਸੀਗਾ ਤਾਂ ਕਰਕੇ। ਅਤੇ ਆਪਾਂ ਇੱਥੇ ਫਟਾਫਟ ਆਟਾ ਗੁੰਨ ਲਵਾਂਗੇ, ਫਿਰ ਆਪਾਂ ਬਣਾਉਣੀ ਆ ਜੀ ਰੋਟੀ। ਅਤੇ ਉਨਾ ਚਿਰ ਮੈਂ ਕਿਹਾ ਫਿਰ ਸਬਜ਼ੀ ਬਣ ਜੂਗੀ, ਕਿਉਂਕਿ ਚੁੱਲ੍ਹੇ 'ਤੇ ਫਿਰ ਬਹਿਣਾ ਹੁੰਦਾ, ਫਿਰ ਮੈਨੂੰ ਉੱਠ ਕੇ ਬਾਰ ਬਾਰ ਸਬਜ਼ੀ ਨੂੰ ਦੇਖਣਾ ਪੈਣਾ, ਤਾਂ ਕਰਕੇ ਫਿਰ ਮੈਂ ਕਿਹਾ ਨਾਲੇ ਮੈਂ ਆਟਾ ਗੁੰਨ ਲੈਂਦੀ ਹਾਂ ਅਤੇ ਉਨਾ ਚਿਰ ਸਬਜ਼ੀ ਆਪਣੀ ਬਣ ਜਾਊਗੀ। ਅਤੇ ਥੋੜ੍ਹਾ ਟਾਈਮ ਜੇ ਮੈਨੂੰ ਬਹਿਣਾ ਪੈ ਗਿਆ 5-10 ਮਿੰਟ, ਅਤੇ ਉਦੋਂ ਤੱਕ ਆਪਣਾ ਆਟਾ ਜਿਹੜਾ ਉਹ ਚੰਗੀ ਤਰ੍ਹਾਂ ਨਾ ਐਨ ਵਧੀਆ ਹੋ ਜਾਊਗਾ। ਅਤੇ ਗੁੰਨ ਕੇ ਜੇ ਥੋੜ੍ਹਾ 10-15 ਮਿੰਟ ਪਿਆ ਰਵੇ ਆਟਾ ਤਾਂ ਫਿਰ ਐਨ ਮੁਲਾਇਮ ਜਿਹਾ ਹੋ ਜਾਂਦਾ ਆ ਅਤੇ ਬਾਕੀ ਆਪਣੀ ਸਬਜ਼ੀ ਜਿਹੜੀ ਉਹ ਬਣੀ ਜਾਂਦੀ ਸੀਗੀ।
ਹਾਂਜੀ, ਇੱਧਰ ਆਪਣੀ ਸਬਜ਼ੀ ਬਣਦੀ ਪਈ ਆ ਤੇ ਸਮਰ ਦੇ ਪਾਪਾ ਨੇ ਨਾ ਆਹ ਇੱਦਾਂ ਬੇਸਣ ਜਿਹੜਾ ਬਣਾਇਆ ਸੀਗਾ, ਉਹ ਇਸ ਤਰ੍ਹਾਂ ਢੱਕ ਕੇ ਰੱਖਿਆ ਹੋਇਆ ਆ। ਤੇ ਦੇਖਦੇ ਆ ਬਣਦਾ ਵਧੀਆ ਕਿ ਨਹੀਂ। ਜੇ ਬਣ ਗਿਆ ਵਧੀਆ ਤੇ ਫਿਰ ਆਪਾਂ ਬਣਾ ਕੇ ਰੱਖ ਲਿਆ ਕਰਨਾ ਥੋੜ੍ਹਾ ਬਹੁਤਾ, ਕਿਉਂਕਿ ਇਹ ਸਾਡੇ ਸਾਰੇ ਮਿੱਠੇ ਦੇ ਸ਼ੌਕੀਨ ਆ ਤੇ ਫਿਰ ਖਾਣ ਨੂੰ ਹਨਾ ਕਹਿ ਦਿੰਦੇ ਆ, ਮਿੱਠਾ ਮੰਗਦੇ ਰਹਿੰਦੇ ਆ। ਇਸ ਕਰਕੇ ਜੇ ਬਣ ਗਿਆ ਵਧੀਆ ਤੇ ਫਿਰ ਆਪਾਂ ਹੋਰ ਬਣਾ ਕੇ ਰੱਖ ਲਵਾਂਗੇ ਕਿਸੇ ਦਿਨ। ਤੇ ਆਟਾ ਮੈਂ ਗੁੰਨ ਲਿਆ, ਸਬਜ਼ੀ ਵੀ ਆਪਣੀ ਬਣ ਚੱਲੀ ਤੇ ਹੁਣ ਮੈਂ ਬਣਾਉਣੀ ਆ ਜੀ ਰੋਟੀ ਤੇ ਉਸ ਤੋਂ ਬਾਅਦ ਫਿਰ ਮੈਂ ਸੀਣਾ ਆ ਥੋੜ੍ਹਾ ਜਿਹਾ।